ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਖਾਸ ਅਤੇ ਕੰਮ ਦੀ ਗੱਲ ਦੱਸਣ ਲੱਗਾ ਹਾਂ। ਤੁਸੀਂ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ, ਹਮੇਸ਼ਾ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਬੰਦੇ ਦੀ ਪਹਿਚਾਣ ਕੱਪੜਿਆਂ ਤੋਂ ਨਹੀਂ ਹੋ ਸਕਦੀ। ਕਿਸੇ ਬੰਦੇ ਦੀ ਅਹਿਮੀਅਤ ਉਹਦੇ ਕੱਪੜਿਆਂ ਤੋਂ ਪਤਾ ਨਹੀਂ ਚੱਲਦੀ। ਇਹ ਤੁਸੀਂ ਹਮੇਸ਼ਾ ਯਾਦ ਰੱਖਣਾ। ਉਦਾਹਰਨ ਦੇ ਤੌਰ ਤੇ ਮੰਨ ਲਵੋ ਤੁਸੀਂ ਅੱਜ ਬਹੁਤ ਹੀ ਗਰੀਬ ਹੋ, ਤੁਸੀਂ ਨੌਕਰੀ ਕਰਦੇ ਹੋ, ਤੁਹਾਡੀ ਤਨਖਾਹ ਬਹੁਤ ਹੀ ਘੱਟ ਹੈ, ਤੁਹਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਤੁਸੀਂ ਪੈਸੇ ਜੋੜ ਕੇ ਕਿਸੇ ਤਰ੍ਹਾਂ ਵੀ ਸੋਨੇ ਦੀ ਕੋਈ ਅੰਗੂਠੀ ਖਰੀਦ ਲੈਂਦੇ ਹੋ, ਸੋਨੇ ਦੀ। ਤੁਸੀਂ ਉਸ ਅੰਗੂਠੀ ਨੂੰ ਆਪਣੇ ਹੱਥ ਦੀ ਕਿਸੇ ਵੀ ਉਂਗਲ ਵਿੱਚ ਪਾ ਲੈਂਦੇ ਹੋ, ਤਾਂ ਲੋਕੀ ਪਤਾ ਕੀ ਕਹਿਣਗੇ? ਨਕਲੀ ਹੈ ਇਹ ਅੰਗੂਠੀ, ਨਕਲੀ ਪਾਈ ਫਿਰਦਾ, ਅਸਲੀ ਨਹੀਂ ਹੈਗੀ। ਤੇ ਮੰਨ ਲਵੋ ਤੁਸੀਂ ਅਚਾਨਕ ਤੁਹਾਡੀ ਕਿਸਮਤ ਬਦਲ ਜਾਂਦੀ ਹੈ, ਤੁਹਾਨੂੰ ਚੰਗੀ ਨੌਕਰੀ ਮਿਲ ਜਾਂਦੀ ਹੈ, ਤੁਹਾਡੇ ਕੋਲ ਕਾਫੀ ਪੈਸਾ ਆ ਜਾਂਦਾ ਹੈ, ਤੁਸੀਂ ਪੈਸੇ ਵਾਲੇ ਹੋ ਜਾਂਦੇ ਹੋ, ਤੁਹਾਡੇ ਕੋਲ ਕਾਫੀ ਪੈਸਾ ਆ ਜਾਂਦਾ ਹੈ। ਫਿਰ ਤੁਸੀਂ ਕੀ ਕਰੋ? ਬਾਜ਼ਾਰ ਵਿੱਚੋਂ ਤੁਸੀਂ 20 ਰੁਪਏ ਦੀ ਕੋਈ ਅੰਗੂਠੀ ਖਰੀਦ ਲਓ, ਜਿਸ ਨੂੰ ਸੋਨੇ ਦਾ ਰੰਗ ਚੜ੍ਹਿਆ ਹੋਵੇ, ਨਕਲੀ। ਉਸ ਅੰਗੂਠੀ ਨੂੰ ਤੁਸੀਂ ਆਪਣੇ ਉਂਗਲ ਵਿੱਚ ਪਾ ਲਵੋ, ਲੋਕੀ ਪਤਾ ਕੀ ਕਹਿਣਗੇ? ਅਸਲੀ ਹੈ। ਪਤਾ ਕਿਉਂ? ਕਿਉਂਕਿ ਲੋਕ ਕੱਪੜਿਆਂ ਤੋਂ ਅੰਦਾਜ਼ਾ ਲਗਾਉਂਦੇ ਨੇ। ਤੁਸੀਂ ਗਰੀਬ ਹੋਵੋਗੇ, ਸੋਨੇ ਦੀ ਅਸਲੀ ਅੰਗੂਠੀ ਪਾਓਗੇ, ਲੋਕੀ ਨਕਲੀ ਕਹਿਣਗੇ। ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈ, ਤੁਸੀਂ ਚੰਗੇ ਕੱਪੜੇ ਪਾ ਕੇ ਅਗਰ ਸੋਨੇ ਦੀ ਨਕਲੀ ਅੰਗੂਠੀ ਪਾਓਗੇ, ਲੋਕੀ ਕਹਿਣਗੇ ਅਸਲੀ ਹੈ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਇਨਸਾਨ ਦੀ ਅਹਿਮੀਅਤ, ਉਹਦੀ ਪਹਿਚਾਣ ਕੱਪੜਿਆਂ ਤੋਂ ਨਾ ਕਰੋ, ਕਿਉਂਕਿ ਕਈ ਵਾਰ ਕੋਈ ਜਿਹਦੇ ਕੋਲ ਬਹੁਤ ਸਾਰਾ ਪੈਸਾ ਹੁੰਦਾ ਹੈ, ਧਨ ਦੌਲਤ ਹੁੰਦਾ ਹੈ, ਉਹ ਵੀ ਸਿੰਪਲ ਬਣ ਕੇ ਰਹਿੰਦਾ ਹੈ। ਉਹ ਸਿੰਪਲ ਕੱਪੜੇ ਪਾਉਂਦਾ ਹੈ, ਉਹ ਦੁਨੀਆ ਵਿੱਚ ਸਿੰਪਲ ਜਿਹਾ, ਬਿਲਕੁਲ ਸਧਾਰਨ ਮਨੁੱਖ ਬਣ ਕੇ ਰਹਿੰਦਾ ਹੈ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਕਿਸੇ ਦੀ ਪਹਿਚਾਣ, ਕਿਸੇ ਦੀ ਅਹਿਮੀਅਤ ਉਹਦੇ ਕੱਪੜਿਆਂ ਤੋਂ ਉਹਨੂੰ ਜੱਜ ਨਾ ਕਰੋ, ਉਹਦੇ ਕੱਪੜਿਆਂ ਤੋਂ ਅੰਦਾਜ਼ਾ ਨਾ ਲਗਾਓ, ਕਿਉਂਕਿ ਕਈ ਵਾਰ ਪੜ੍ਹਿਆ ਲਿਖਿਆ ਕੋਈ ਧਨ ਦੌਲਤ ਵਾਲਾ ਇਨਸਾਨ ਵੀ ਸਧਾਰਨ ਕੱਪੜੇ ਪਾ ਲੈਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।